ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰੱਖ ਕੋਟਲੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਪਿੰਡ ਬਿਲਕੁਲ ਲਾਗੇ ਧੁੰਨ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਬਿਲਕੁਲ ਨਜ਼ਦੀਕ ਆ ਰੱਖ ਕੋਟਲੀ ਦੇ। ਓਨਰ ਗੁਰਜੀਤ ਵੀਰ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਇਸ ਘਰੋਂ ਪਾਈਆਂ ਨੇ। ਮਾਲ ਵੀਰ ਉਹਨਾਂ ਨੇ ਪਹਿਲਾਂ ਵੀ ਘਰੋਂ ਸੇਲ ਕੀਤਾ ਸੀਗਾ। ਘਰੇਲੂ ਮਾਲ ਹੁੰਦਾ ਇਹਨਾਂ ਦੇ ਕੋਲ, ਕੋਈ ਪਸ਼ੂ ਸੇਲ ਪਰਚੇਜ ਦਾ ਕੰਮ ਨਹੀਂਗਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ, ਇੱਕ ਕੱਟਾ ਦਿਖਾ ਦਿਆਂਗੇ, ਨੀਲੀ ਅੰਗ ਪੱਖ ਦੇ ਵਿੱਚ ਬੂਰਾ ਕੱਟਾ ਹੈ। ਸੋ ਕੋਈ ਸ਼ੌਂਕ ਰੱਖਦਾ ਭਰਾ ਆਪਣਾ, ਠੀਕ ਹੈ ਜੀ, ਤੇ ਤੁਸੀਂ ਖਰੀਦਦਾਰੀ ਕਰ ਲਿਆ ਜੇ। ਤੇ ਇੱਕ ਤੋਕੜ ਗੱਭਣ ਵਹਿੜ ਤੁਹਾਨੂੰ ਦਿਖਾ ਦਿਆਂਗੇ HF breed ਦੇ ਵਿੱਚ। ਸੋ ਇੱਕ ਬੱਕਰੀ ਆ ਵੱਡੀ ਤੇ ਦੋ ਪਠੋਰੇ ਆ, ਠੀਕ ਹੈ ਜੀ। ਉਹਦੇ ਵਿੱਚੋਂ ਇੱਕ ਪਠੋਰਾ ਵੀਰਾਂ ਦਾ ਵੀ ਸੇਲ ਕਰਨਾ ਤੇ ਇੱਕ ਬੱਕਰੀ ਸੇਲ ਕਰਨੀ ਆ, ਉਹ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ ਜੋੜੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 14 ਜੂਨ ਤੇ ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੁਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ।
ਓਕੇ ਗੁਰਜੀਤ ਭਾਈ, ਵੈਸੇ ਮਾਲ ਆਪਣੇ ਕੋਲ ਪਹਿਲਾਂ ਵੀ ਜਿਵੇਂ ਆਪਾਂ ਜ਼ਿਕਰ ਕੀਤਾ ਵੀ ਘਰ ਦਾ ਹੀ ਪਸ਼ੂ ਜਿੰਨੇ ਰੱਖੇ ਆ।
ਹਾਂਜੀ, ਘਰ ਦਾ ਹੀ ਇੱਕ ਅੱਧਾ ਨਗ ਵੇਚ ਦਈਦਾ ਸਾਲ ਬਾਅਦ ਕੋਈ।
ਵੀ ਸਾਲ ਛਮਾਹੀ ਕੋਈ ਤਿਆਰ ਹੁੰਦਾ, ਚਾਹੇ ਪਸ਼ੂ ਕੋਈ ਤੋਕੜ ਗੱਭਣਾ ਦਾ ਇਰਾਦਾ ਬਣ ਜਾਂਦਾ, ਵੇਚ ਦਿੰਦੇ।
ਹਾਂਜੀ ਹਾਂਜੀ ਹਾਂਜੀ, ਇੱਕ ਥੋੜੀ ਜਿਹੀ ਨਾ ਜਗ੍ਹਾ ਦੀ ਤੰਗੀ ਸੀ, ਤਾਂ ਕਰਕੇ ਵੀ ਥੋੜਾ ਜਿਹਾ, ਤਾਂ ਕਰਕੇ ਦੋ ਨਗ ਕਰਨੇ ਸੇਲ ਆਪਾਂ।
ਠੀਕ ਹੈ ਵੀਰੇ।
ਹਾਂਜੀ
ਅੱਛਾ ਗੁਰਜੀਤ ਵੀਰੇ, ਇੱਕ ਤਾਂ ਮਾਲੀ ਸੇਲ ਕਰਦੇ ਪਏ ਜੇ, ਇਹ ਕੱਟਾ ਬਹੁਤ ਪਿਆਰਾ ਆਪਣੇ ਕੋਲ, ਇਹ ਘਰ ਦਾ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਘਰ ਦਾ ਆਪਣਾ।
ਠੀਕ ਆ ਜੀ।
ਹਾਂਜੀ।
ਤੇ ਕੀ ਵੇਰਵਾ, ਉਮਰ ਕਿੰਨੀ ਕੁ ਇਸ ਮਾਲੀ ਦੀ?
ਉਮਰ ਕੋਈ 3 ਕੁ ਦੇ ਸਾਲਾਂ ਲਾਗੇ ਬੰਨੇ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ 3 ਕੁ ਸਾਲ ਦੇ ਦੋਸਤੋ ਆਸ-ਪਾਸ ਜਿਹੜੀ ਉਮਰ ਆ ਇਸ ਮਾਲੀ ਦੀ। ਸੋ ਨਲਾਂ ਦਾ ਟੈਸਟੀਕਲ ਦਾ ਸਾਫ ਸੁਥਰਾ ਹੈ, ਠੀਕ ਹੈ ਜੀ। ਤੇ ਪਿੱਠ ਪੁੜੇ ਤੋਂ ਤੁਸੀਂ ਇੱਕ ਵਾਰੀ ਝਾਤ ਮਾਰ ਲਓ, ਸੋਹਣਾ ਪਿੱਠ ਪੁੜਾ, ਕੋਈ 3 ਸਵਾ 3 ਕੁ ਸਾਲ ਵੀਰ ਦੱਸ ਰਿਹਾ ਵੀ ਇੱਥੇ ਕੁ ਉਮਰ ਹੈਗੀ ਆ। ਛੋਟਾ ਸਿੰਗ ਤੇ ਮਾਰਕਿੰਗ ਦੀ ਜੇਕਰ ਗੱਲ ਕਰੀਏ, ਚਾਰੇ ਪੈਰ ਚਾਰੇ ਖੁਰ ਵੀ ਧੁੱਪੇ ਆ, ਪੂਛ ਹਾਫ ਵਾਈਟ ਆ। ਤੇ ਇਹਦੀ ਮਦਰ ਦਾ ਕੋਈ ਗੁਰਜੀਤ ਕੋਈ ਮਿਲਕ ਰਿਕਾਰਡ ਦਾ ਕੋਈ ਪਤਾ ਤੁਹਾਨੂੰ ਆਪਦੇ ਘਰ ਦਾ ਵਾ?
ਮਿਲਕ ਰਿਕਾਰਡ ਕੋਈ ਇਹੋ ਹੀ 16-17 ਕਿਲੋ ਇੱਥੇ ਕੁ ਰਿਹਾ ਜੀ।
ਬੂਰੀ ਮੱਝ ਚੋਂ ਆਇਆ ਕਿ ਕਾਲੀ ਚੋਂ ਆ?
ਹਾਂਜੀ, ਬੂਰੀ ਬੂਰੀ।
ਬੂਰੀ ਚੋਂ ਆ।
ਹਾਂਜੀ।
ਕੋਈ ਸੀਮਨ ਸੂਮਨ ਦਾ ਜਾਂ ਮਾਲੀ ਦਾ ਹੀ ਸੀਗਾ?
ਨਹੀਂ, ਮਾਲੀ ਦਾ।
ਮਾਲੀ ਦਾ।
ਹਾਂਜੀ
ਠੀਕ ਹੈ ਜੀ। ਸੋ ਬਾਕੀ ਇਹ ਚਲੋ ਦੋਸਤੋ ਬਣਤਰ ਸਟਰਕਚਰ ਹੈ ਇਸ ਮਾਲੀ ਦਾ। ਸੋ ਕੱਟਾ ਬਹੁਤ ਪਿਆਰਾ, ਠੀਕ ਆ ਜੀ, ਹੈਵੀ ਟੈਸਟੀਕਲਾਂ ਦੇ ਵਿੱਚ ਆ। ਅੱਗੇ ਗੁਰਜੀਤ ਕਿਸੇ ਰਕਮ ਦਾ ਕੋਈ ਕ੍ਰੋਸ ਜੰਪ ਲਾਉਂਦਾ?
ਹਾਂਜੀ, ਕਰਾਉਂਦਾ, ਹਾਂਜੀ, ਕਰਦਾ ਕ੍ਰਾਸ ਮੱਝ।
ਮੱਝਾਂ ਮੱਝਾਂ ਕ੍ਰੋਸਿੰਗ ਕਰਦਾ, ਠੀਕ ਆ।
ਹਾਂਜੀ ਹਾਂਜੀ, ਮਤਲਬ ਇੱਕ ਦੋ ਕਰਾਈਆਂ ਹਜੇ ਤੇ ਹਜੇ ਸਟਾਰਟਿੰਗ ਹੀ ਆ ਤੇ।
ਬਾਕੀ ਕੋਈ ਸਟਾਰਟ ਹੀ ਹੋਇਆ ਕੰਮ, ਬਾਕੀ ਰੇੜੀ ਰੂੜੀ ਨਹੀਂ ਲੱਗਾ ਹਨਾ, ਨਾ ਲਾਉਣ ਦੀ ਲੋੜ ਵੀ ਨਹੀਂ ਪਈ ਹੋਣੀ ਗੀ, ਠੀਕ ਆ।
ਹਾਂਜੀ। ਨਹੀਂ, ਰੇੜੀ ਰੂੜੀ ਨਹੀਂ ਆਪਾਂ ਲਾਇਆ ਨਹੀਂ। ਹਾਂਜੀ ਹਾਂਜੀ
ਵੈਸੇ ਖੇਤਾਂ 'ਚ ਘਰ ਆ, ਪੱਠਾ ਡੱਕਾ ਤਾਂ ਵੈਸੇ ਵੀ ਲਾਗੇ ਬੰਨੇ ਤੁਹਾਡਾ।
ਹਾਂਜੀ, ਪੱਠਾ ਡੱਕਾ ਚਾਰ ਪਾ ਦੀਦਾ ਤੇ ਬਸ ਲੋੜ ਹੀ ਨਹੀਂ ਪੈਂਦੀ ਤੇ।
ਹਾਂ ਹਾਂ।
ਹਾਂਜੀ।
ਲਓ ਵੀ ਬਾਕੀ ਇੱਕ ਵਾਰ ਦੋਸਤੋ ਫੇਸ ਮੂੰਹ ਮੱਥਾ ਇਹਦਾ ਤੁਸੀਂ ਚੈੱਕ ਕਰ ਲਓ, ਛੋਟਾ ਸਿੰਗ ਬਾਕੀ ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ। ਆਹ ਦੇਖੋ, ਸੋ ਬੱਗੀ ਮੁੱਛ, ਮੱਥੇ ਬੱਲ। ਸੋ ਮਾਰਕਿੰਗ ਦੀ ਜੇਕਰ ਗੱਲ ਕਰ ਲਈਏ ਦੋਸਤੋ, ਨੀਲੀ ਰਾਵੀ ਤੇ ਕਿਤੇ ਸਾਹਣ ਤੋਂ ਬਣਿਆ ਲੱਗਦਾ, ਕਿਉਂਕਿ ਜਿਹੜਾ ਮਾਰਕਿੰਗ ਆ ਉਹ ਪ੍ਰੋਪਰ ਜਿਹੜੀ ਨੀਲੀ ਦੀ ਹੀ ਹੈਗੀ ਆ, ਠੀਕ ਆ ਜੀ। ਜਿਵੇਂ ਨਿਸ਼ਾਨਾਂ ਦੀ ਗੱਲ ਕਰ ਲਈਏ। ਲਓ ਗੁਰਜੀਤ ਭਾਈ, ਖੋਲ ਕੇ ਮਾੜਾ ਤੋਰ ਕੇ ਦਿਖਾ ਦਿਓ ਜੀ। ਸੋ ਉਹਨਾਂ ਵੀਰਾਂ ਦੇ ਲਈ ਦੋਸਤੋ ਹੈਗਾ ਵੀ ਕੋਈ ਵੀਰ ਬਹੁਤੇ ਸ਼ੌਂਕ ਰੱਖਦੇ ਆ ਬੂਰਾ ਕੱਟਾ ਖਰੀਦਣ ਦਾ। ਸੋ ਬੂਰਾ ਕੱਟਾ ਹੈ, ਅੱਗੇ ਮੱਝਾਂ ਕ੍ਰੋਸ ਕਰਦਾ, ਠੀਕ ਆ ਜੀ। ਨਾਰਮਲੀ ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ ਹੈ, ਬੂਰੇ ਰਵੇ ਦਾ ਕਿਸੇ ਭਰਾ ਨੂੰ ਸ਼ੌਂਕ ਆ ਤੇ ਤੁਸੀਂ ਸ਼ੌਂਕ ਆ ਉਹਦਾ ਪੁਗਾ ਸਕਦੇ ਜੇ। ਬਾਕੀ ਜਿੰਨਾ ਵੀ ਇਹ ਮਾਲੀ ਸਾਫ ਸੁਥਰਾ ਤੇ ਬਿਲਕੁਲ ਲਾਲ ਰੱਤਾ ਪਿੰਡਾ, ਠੀਕ ਆ ਜੀ, ਲਾਲ ਰੱਤਾ ਪਿੰਡਾ। ਬਾਕੀ ਸੋਹਣੀ ਸਟਰਕਚਰ ਆ, ਬੋਡੀ ਬਣਤਰ ਸੋਹਣੀ ਆ ਮਾਲੀ ਦੀ, ਫੇਸ ਕੁਆਲਿਟੀ ਸੋਹਣੀ ਹੈ, ਛੋਟਾ ਸਿੰਗ ਆ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਪੂਰਾ ਤੋਰ ਕੇ ਦਿਖਾ ਰਹੇ ਆ। ਸੋ ਚੰਗੇ ਸੋਹਣੇ ਢਾਂਚੇ ਦੇ ਵਿੱਚ ਆ, ਉਮਰ ਦੇ ਅਕੋਰਡਿੰਗ ਜੇਕਰ ਦੇਖੀਏ ਤੇ ਚਲੋ ਕੱਦ ਠੀਕ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਜਦੋਂ ਤੱਕ ਮਾਲੀ ਨੇ ਜਵਾਨ ਹੋਣਾ, ਹੋਰ ਵੀ ਹਾਈਟ ਕੱਦ ਕਰ ਜੇ, ਠੀਕ ਆ। ਹਾਂ, ਠੀਕ ਹੈ, ਓਕੇ। ਇਹਦਾ ਗੁਰਜੀਤ ਕੀ ਮੁੱਲ, ਕੀ ਡਿਮਾਂਡ ਕਰਦੇ ਪਏ ਬਈ?
ਮੁੱਲ ਜੀ ਇਹਦਾ 50,000 ਰੁਪਈਆ ਜੀ।
50,000?
ਹਾਂਜੀ, ਤੇ ਬਾਕੀ ਵਿੱਚੋਂ ਕਰ ਦਾਂਗੇ ਮਾਣ ਤਾਣ।
ਕਰਕੇ ਦੇ ਦਈਏ ਮਾਣ ਤਾਣ, ਇੱਕੋ ਇੱਕ ਗੱਲ ਕਰ ਦਈਏ, ਰਾਹ ਰਸਤਾ ਦੇ ਦਈਏ ਹੈਂ।
ਇੱਕੋ ਗੱਲ 47,000 ਦਾ ਦੇ ਦਾਂਗੇ।
47,000 ਦਾ।
ਹਾਂਜੀ।
ਲਓ ਵੀ ਇਹ ਦੋਸਤੋ 47,000 ਦਾ ਮਾਲੀ ਤੁਹਾਨੂੰ ਮਿਲ ਜੂਗਾ। ਡਿਮਾਂਡ ਇਹਦੀ 50,000 ਕਰਾ ਲਓ, ਠੀਕ ਹੈ ਜੀ, 47,000 ਲੈ ਦੇ ਆ। ਸੋ ਜੰਪ ਲਾਉਂਦਾ, ਬਾਕੀ ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ ਖਾਸ ਤੌਰ ਤੇ ਉਹ ਵੀਰ ਸੱਜਣ ਵੀਰ ਕੰਟੈਕਟ ਕਰ ਲਿਆ ਜੇ। ਸਾਫ ਸੁਥਰਾ ਮਾਲੀ ਹੈ, ਠੀਕ ਹੈ ਜੀ। ਅੱਗੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਵਹਿੜ ਆ ਜਾਂਦੀ ਵੀਰੇ, ਤੋਕੜ ਗੱਭਣ।
ਹਾਂਜੀ ਹਾਂਜੀ, ਇਹ ਪਹਿਲੇ ਸੂਏ ਸੂਈ, ਦੂਜੇ ਸੂਏ ਹੁਣ ਸੂਣਾ ਇਹਨੇ।
ਕਿੰਨੇ ਕੁ ਮਹੀਨੇ ਦੀ? ਗਾਂ ਦੂਜੇ ਸੂਏ ਲਈ ਗੱਭਣ ਆ। ਕਿੰਨੇ ਸਮੇਂ ਦੀ ਗੱਭਣ?
ਇਹਨੂੰ ਤੁਸੀਂ ਲਾਓ ਕਿ ਆ 15 ਤਰੀਕ ਤੋਂ ਇਹਨੂੰ 4 ਮਹੀਨੇ ਕੰਪਲੀਟ ਹੋ ਜਾਣੇ ਆ, ਪੰਜਵਾਂ ਸ਼ੁਰੂ ਹੋ ਜਾਣਾ।
ਆ 15 ਜੂਨ ਤੋਂ ਪੰਜਵਾਂ ਸਟਾਰਟ ਹੋ ਜਾਣਾ।
ਹਾਂਜੀ ਹਾਂਜੀ, ਹਾਂਜੀ, ਪੰਜਵਾਂ ਸਟਾਰਟ ਹੋ ਜਾਣਾ, ਚਾਰ ਪੂਰੇ ਹੋਏ ਨੇ।
ਚਾਰ ਪੂਰੇ ਹੋ ਗਏ ਹਨਾ? ਠੀਕ ਆ।
ਹਾਂਜੀ।
ਲਓ ਵੀ 4 ਮਹੀਨੇ ਜਿਹੜੇ ਦੋਸਤੋ ਪੂਰੇ ਹੋ ਗਏ ਆ 15 ਜੂਨ ਤੋਂ, ਤੇ 15 ਜੂਨ ਤੋਂ ਪੰਜਵਾਂ ਮਹੀਨਾ ਲੱਗ ਜਾਣਾ ਇਸ ਵੈੜ ਨੂੰ। ਗਾਂ ਦੂਜੇ ਸੂਬੇ ਦੇ ਲਈ ਇਹ ਗੱਭਣਾ। ਹੁਣ ਦੁੱਧ ਹੈਗਾ ਥੱਲੇ?
ਹਾਂਜੀ, ਦੁੱਧ 7 ਕਿਲੋ ਹੈਗਾ।
ਕਿੰਨਾ? 7 ਕਿਲੋ ਆ।
6 ਕਿਲੋ ਦੇ ਮੰਨ ਕੇ ਚੱਲੋ ਕਿ ਕੋਈ ਧਾਰ ਬਣਾ ਮਾਰੇ, ਭਾਵੇਂ 6 ਕਿਲੋ ਪੂਰਾ ਵਾ, ਬਾਕੀ 7 ਕਿਲੋ ਦੁੱਧ ਹੋਊਗਾ।
ਠੀਕ ਆ।
ਹਾਂਜੀ
ਲਓ ਵੀ ਕਿਸਾਨ ਵੀਰੋ, ਹੋਵੇ ਨਾ ਹੋਵੇ ਦੁੱਧ 7 ਹੀ ਕਿਲੋ ਆ, 6 ਕਿਲੋ ਦਾ ਮੰਨ ਕੇ ਤੁਸੀਂ ਆਈਡੀਆ ਸੌਦਾ ਲਾ ਲਿਆ ਜੇ। ਤੋਕੜ ਗੱਭਣ ਵੈੜ ਆ, ਚਾਹ ਪਾਣੀ ਦਾ ਡੰਗਾ ਗਰਮੀ ਭਰ ਚੰਗਾ ਸਾਰੀ ਚੱਲੂਗੀ। ਬਾਕੀ ਅੱਗੇ ਤੁਸੀਂ ਸਿਆਣੇ ਹੋ, 5 ਕੁ ਮਹੀਨੇ ਦਾ ਸਮਾਂ ਬਾਕੀ ਆ, ਪੰਜਵਾਂ ਮਹੀਨਾ ਨੂੰ ਲੱਗਣ ਵਾਲਾ। ਗਾਂ ਦੂਜਾ ਸੂਆ ਸੂੰਦੀ ਹੈ, ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਕ੍ਰੋਸ ਬਰੀਡ ਦੇ ਵਿੱਚ ਆ ਗਈ ਆ, ਡੱਬੀ ਵੈੜ ਆ। ਬਾਕੀ ਥਣ ਥੁਣ ਲੇਵੇ ਦੀ ਆਪਾਂ ਵੀਰ ਤੋਂ ਪੁੱਛ ਲਾਂਗੇ। ਬਾਕੀ ਚੋਣ ਚਵਾਈ ਦੀ ਚਾਰੇ ਥਣ ਵੀਰੇ ਓਕੇ ਆ?
ਹਾਂਜੀ ਹਾਂਜੀ, ਓਕੇ।
ਠੀਕ ਆ ਜੀ।
ਸੋ ਇਹ ਢਾਂਚਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਕਹਿ ਸਕਦੇ ਆ। ਤੇ ਕੱਦ ਹਾਈਟ ਸੋਹਣਾ ਵੈੜ ਦਾ, ਠੀਕ ਆ ਜੀ। ਪੂਰੀ ਫੱਬਦੀ ਆ, ਰੰਗ ਪ੍ਰਿੰਟ ਸੋਹਣਾ, ਰੰਗ ਬਾਜ ਆ। ਤੇ 7 ਕਿਲੋ ਦੁੱਧ, 6 ਦੀ ਗਾਰੰਟੀ ਤਸੱਲੀ ਤੇ ਕੋਈ ਵੀ ਸੱਜਣ ਆਪਣਾ ਵੀਰ ਸੌਦਾ ਕਰ ਲਿਆ ਜੇ। ਆਹ ਦੇਖੋ ਜੀ, ਚਾਰੂ ਚੂਰੂ ਪੂਰੀ ਹੈ ਫਿਰ, ਹਨਾ?
ਹਾਂਜੀ ਹਾਂਜੀ।
ਹਾਂ, ਠੀਕ ਹੈ। ਇਹਦਾ ਮੁੱਲ ਕੀ ਰੱਖਿਆ ਵੀਰ?
ਇਹਦਾ ਮੁੱਲ ਜੀ 47,000।
47,000।
ਹਾਂਜੀ, ਬਾਕੀ ਮਾਣ ਤਾਨ ਕਰ ਦਾਂਗੇ।
ਕਰ ਦਈਏ ਮਾਣ ਤਾਨ।
ਇਹ ਜੈਸਨ ਉਹ 45,000 ਦੀ ਦੇ ਦਾਂਗੇ।
45 ਦੀ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਹਾਂ ਨਾ ਜਿਹੜੀ ਦੋਸਤੋ 45,000 ਦੀ ਮਿਲ ਜੂਗੀ। ਬਾਕੀ ਵੈੜ ਚੰਗੀ ਆ, ਠੀਕ ਆ ਜੀ, ਗੱਭਣ ਆ, ਤੋਕੜ ਆ, ਦੁੱਧ ਵੀ ਕਰਮਾਂ ਵਾਲੀ ਥੱਲੇ ਚੰਗਾ। ਤੇ ਬਾਕੀ ਮੇਰਾ ਭਰਾ ਅੱਧਾ ਕੁ ਸਮਾਂ ਖਿੱਚ ਕੇ ਲੈ ਗਈ ਆ, ਠੀਕ ਆ ਜੀ, ਅੱਧਾ ਕੁ ਸਮਾਂ ਸਾਂਭਣ ਦੀ ਲੋੜ ਪੈਣੀ ਆ। ਗਾਂ ਬਿਲਕੁਲ ਚੰਗੀ ਰੁੱਤ, ਚੰਗੇ ਸੀਜ਼ਨ ਦੇ ਵਿੱਚ ਕਰਮ ਵਾਲੀ ਚਾਰ ਪੈਸੇ ਕੱਲ ਨੂੰ ਕਿਸੇ ਭਰਾ ਨੂੰ ਵਟਾ ਵੀ ਦਊਗੀ। ਪੂਰੀਆਂ ਆਵਾਂ ਧਾਵਾਂ ਤੇ ਹੋਈ ਜਦੋਂ ਪੂਰੀ ਤਿਆਰੀ ਤੇ ਹੋਈ, ਠੀਕ ਆ ਜੀ। ਸੋ ਹਾਂ ਨਾ ਜਿਹੜੀ ਇਹ ਰੇਟ ਰਹੂਗਾ। ਇਸ ਤੋਂ ਬਾਅਦ ਇੱਧਰ ਆਪਾਂ ਤੁਹਾਨੂੰ ਇੱਕ ਨਗ ਦਿਖਾ ਦਿੰਨੇ ਆ, ਜਿਹਦੇ ਵਿੱਚ ਇੱਕ ਬੱਕਰੀ ਆ ਤੇ ਦੋ ਜਿਹੜੇ ਪਠੋਰੇ ਆ।
ਹਾਂਜੀ।
ਆਹ ਦੇਖੋ ਜੀ, ਇਹ ਫਿਰ ਗੁਰਜੀਤ ਦੋਵੇਂ ਪਠੋਰੇ ਸੇਲ ਕਰਨੇ ਆ?
ਨਹੀਂ, ਇੱਕ ਪਠੋਰਾ ਜਿਹੜਾ ਕੋਈ ਜਿਹਦਾ ਜੀ ਕਰੂ, ਜਿਹੜਾ ਮਰਜ਼ੀ ਕੋਈ ਲੈ ਜੇ, ਤੇ ਇੱਕ ਰੱਖਣਾ ਆਪਾਂ ਤੇ ਨਾਲ ਬੱਕਰੀ।
ਠੀਕ ਆ। ਲੈ ਵੀ ਕਿੰਨੀ ਕਿੰਨੀ ਉਮਰ ਆ ਇਹਨਾਂ ਬੱਚਿਆਂ ਦੀ?
ਇਹ ਮਸਾਂ ਹੀ ਅਜੇ ਮਹੀਨੇ ਡੇਢ ਮਹੀਨੇ ਦੇ ਹੋਣਗੇ ਇਹਦੇ ਵਿੱਚ ਵੀ।
ਠੀਕ ਆ ਜੀ।
ਹਾਂਜੀ।
ਲਓ ਜੀ, ਮਹੀਨੇ ਡੇਢ ਮਹੀਨੇ ਦੇ ਜਿਹੜੇ ਦੋਸਤੋ ਇਹ ਬੱਚੇ ਆ, ਦੋਵੇਂ ਪਠੋਰੇ ਆ ਨਾ?
ਹਾਂਜੀ, ਦੋਵੇਂ ਪਠੋਰੇ।
ਦੋਵੇਂ ਪਠੋਰੇ ਆ, ਮਹੀਨੇ ਦੇ, ਡੇਢ ਮਹੀਨੇ ਦੇ, ਸਵਾ ਮਹੀਨੇ ਦੇ ਬੱਚੇ ਬਹੁਤ ਖੂਬਸੂਰਤ ਆ। ਬਾਕੀ ਜਿਹੜੇ ਭਰਾ ਇਸ ਦਾ ਵਪਾਰ ਕਰਦੇ ਆ, ਚਾਹੇ ਖਰੀਦਦਾਰੀ ਕਰਦੇ ਆ, ਫਾਰਮ ਦੇ ਵਿੱਚ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ, ਠੀਕ ਆ ਜੀ। ਬਾਕੀ ਬੱਕਰੀ ਜਿਹੜੀ ਆ ਵੱਡੀ ਤੁਸੀਂ ਦੇਖ ਰਹੇ ਜੀ, ਇੱਕ ਹੀ ਸੂਆ ਲਿਆ ਤੋਂ?
ਪਹਿਲੇ ਸੂਏ ਸੂਈ, ਪਹਿਲੇ ਸੂਏ ਦੋ ਬੱਚੇ ਦਿੱਤੇ।
ਪਹਿਲਾ ਸੂਆ ਤੇ ਪਹਿਲੇ ਸੂਏ ਦੋਸਤੋ ਦੋ ਬੱਚੇ ਦਿੱਤੇ ਆ ਤੇ ਦੋਨੋਂ ਹੀ ਪਠੋਰੇ ਆ। ਆਹ ਦੇਖੋ, ਇੱਕ ਵੀਰਾਂ ਦਾ ਵੀ ਸੇਲ ਕਰ ਦਾਂਗੇ, ਇੱਕ ਘਰੇ ਇਹਨਾਂ ਨੇ ਰੱਖਣਾ। ਸੋ ਵੈਸੇ ਦੋਵੇਂ ਇੱਕੋ ਜਿਹੇ ਆ, ਕੋਈ ਫਰਕ ਨਹੀਂ ਹੈਗਾ ਗਾ।
ਸੇਮ ਹੀ ਆ ਦੋਵੇਂ।
ਇੱਕੋ ਜਿਹੇ ਦੋਵੇਂ ਆ, ਠੀਕ ਆ ਜੀ।
ਹਾਂਜੀ
ਕੰਨ ਕੁੰਨ ਦੀ ਲੈਂਥ ਦੀ ਗੱਲ ਕਰ ਲਈਏ, ਬਾਕੀ ਬੰਤਰ ਬੁੰਤਰ ਵੇਖ ਲਓ ਤੁਸੀਂ, ਕੋਈ ਲਿੱਸਾ ਨਹੀਂ, ਕੋਈ ਫਿੱਕਾ ਨਹੀਂਗਾ, ਇੱਕੋ ਜਿਹੇ ਬੱਚੇ ਆ। ਹਜੇ ਉਮਰ ਥੋੜੀ ਇਹਨਾਂ ਦੀ, ਡੇਢ ਕੁ ਮਹੀਨੇ ਦੇ ਆਸ-ਪਾਸ। ਤੇ ਇਹ ਬੱਕਰੀ ਜਿਹੜੀ ਵਿਕਾਊ ਆ, ਇਹ ਤਾਂ ਬੱਕਰੀ ਦਾ ਕੀ ਮੁੱਲ ਰਹੂਗਾ ਤੇ ਇੱਕ ਜਿਵੇਂ ਆਪਾਂ ਪਠੋਰਾ ਦੇ ਰਹੇ ਇਹਦਾ ਕੀ ਮੁੱਲ ਹੈ ਜੀ,
ਹਾਂਜੀ, ਇਹਨਾਂ ਦਾ ਜਿਵੇਂ ਮੰਨ ਲਓ ਆ ਦੋਵੇਂ ਆ ਤੇ 15,000 ਰੁਪਇਆ ਇਹ ਦੋਵਾਂ ਦਾ।
ਹਨਾ?
ਹਾਂਜੀ ਹਾਂ, ਇੱਕ ਜਿਹੜਾ ਕੋਈ ਮਰਜ਼ੀ ਲੈ ਜੇ।
ਇੱਕ ਜਿਹੜਾ ਮਰਜ਼ੀ ਸਿਲੈਕਟ ਇਹਨਾਂ ਚੋਂ ਕਰ ਲਿਆ ਕੋਈ। ਲਓ ਵੀ 15,000 ਦੀ ਦੋਸਤੋ ਜੋੜੀ ਆ, ਨਾਲ ਪਠੋਰਾ ਤੇ ਨਾਲ ਤੁਹਾਨੂੰ ਉਹ ਵੱਡੀ ਬੱਕਰੀ, ਠੀਕ ਆ ਜੀ। ਇੱਕ ਪਠੋਰਾ ਵੀਰਾਂ ਦਾ ਵੀ ਰੱਖਣਾ ਆਪਾਂ। ਸੋ 15,000 ਮੁੱਲ ਰਹੂਗਾ ਜੋੜੇ ਦਾ। ਸੋ ਸੰਪਰਕ ਤੁਸੀਂ ਕਰ ਲਿਆ ਜੇ, ਚੰਗੇ ਆ। ਬਾਕੀ ਵਜਨ ਵੇਟ ਚੰਗਾ ਹੈ ਬੱਕਰੀ ਦਾ ਵੀ, ਤੇ ਕਰਮ ਵਾਲੀ ਬਿਲਕੁਲ ਪਹਿਲਾ ਸੂਆ ਤਾਜ਼ਾ, ਪਹਿਲਾ ਸੂਆ ਹੀ ਸੂਈ ਆ, ਠੀਕ ਆ ਜੀ। ਇਹ ਤੋਂ ਬਾਅਦ ਦੋਸਤੋ, ਇਹ ਜਿਹੜੇ ਟੋਟਲੀ ਤਾਂ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ ਤਿੰਨ, ਤਿੰਨ ਮਤਲਬ ਦੋ ਐਨੀਮਲ ਵੱਡੇ ਆ ਤੇ ਇੱਕ ਨਗ ਜਿਹੜੇ ਬਿਲਕੁਲ ਬੱਕਰੀ ਤੇ ਪਠੋਰਾ ਦਿਖਾ ਦਿੱਤਾ। ਹੋਰ ਵੀਰੇ ਕੀ ਗੱਲਬਾਤ ਇਹਦੇ ਬਾਰੇ?
ਬਾਕੀ ਓਕੇ ਆ ਜੀ, ਗਰੰਟੀ ਆ ਇਹਦੀ, ਕੋਈ ਚੱਕਰ ਨਹੀਂ।
ਹਾਂ, ਠੀਕ ਹੈ ਵੀਰੇ।
ਗਾਂ ਦੀ ਵੀ ਆਪਣੀ ਫੁੱਲ ਗਰੰਟੀ ਆ ਵੀ ਗਾਂ ਦੇ ਵੀ 4 ਮਹੀਨੇ ਕੰਪਲੀਟ ਆ ਤੇ ਪੰਜਵਾਂ ਲੱਗ ਜਾਣਾ ਹੁਣ।
ਆ ਤੇ ਤੁਸੀਂ ਆਪਦਾ ਚੈੱਕ ਚੁੱਕ ਕਰਾਇਆ ਵੈਸੇ ਲਿਖਤੀ ਤੌਰ ਤੇ
ਹਾਂਜੀ, ਤੇ ਬਾਕੀ ਜਿੰਨੇ ਖੜਨੀ ਅਗਲੇ ਨੇ ਆਪਦੀ ਚੈੱਕ ਕਰਾ ਕੇ ਜਿੱਦਾਂ ਮਰਜ਼ੀ ਖੜੇ।
ਵੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ।
ਲਓ ਵੀ ਭਰਾਵੋ, ਅੱਗੇ ਦਿਨ ਵਾਰ ਵੀਰਾਂ ਦਾ ਵੀ ਸਾਡੇ ਲਿਖੇ ਆ, ਸਾਡੇ ਹਿਸਾਬ ਨਾਲ ਵੀ ਪੰਜਵਾਂ ਮਹੀਨਾ ਲੱਗ ਜਾਣਾ ਇਹਨੂੰ 15 ਤਰੀਕ ਤੋਂ, 4 ਕੰਪਲੀਟ ਆ। ਬਾਕੀ ਕੋਈ ਸੱਜਣ ਆਪਦਾ ਬਿਆਨਾ ਕਰਾ ਕੇ ਕਿਸੇ ਡਾਕਟਰ ਤੋਂ ਚੈੱਕ ਕਰਾਉਣਾ ਚਾਹੁੰਦਾ ਮਾਲ, ਤੇ ਤੁਹਾਡਾ ਫਰਜ਼ ਬਣਦਾ ਚੈੱਕ ਕਰਾ ਕੇ ਹੀ ਬਾਅਦ ਵਿੱਚ ਗੱਡੀ ਤੇ ਲੱਦ ਲਿਓ। ਸੋ ਇਹ ਵਹਿੜ ਤੁਹਾਨੂੰ ਦਿਖਾ ਦਿੱਤੀ ਹੈ, ਤੋਕੜ ਗੱਭਣ ਚੰਗੀ ਆ, ਰੇਟ ਜਾਇਜ਼ ਆ। ਕੱਲ ਨੂੰ ਕੋਈ ਭਰਾ ਨੇ ਵੇਚਣੀ ਹੈ ਤੇ ਬੜੇ ਚੰਗੀ ਰੁੱਤ ਦੇ ਵਿੱਚ ਸੇਲ ਹੋ ਜਾਊਗੀ। ਇਹ ਜਿਹੜਾ ਮਾਲੀ ਤੁਹਾਨੂੰ ਦਿਖਾਤਾ ਆਪਾਂ, ਠੀਕ ਹੈ ਜੀ, ਮੱਝਾਂ ਕ੍ਰੋਸ ਕਰਤਾ। ਬਾਕੀ ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ। ਸੋ ਨਲਾਂ ਨੂਲਾਂ ਦਾ ਸਾਫ ਸੁਥਰਾ ਹੈ। ਇੱਕ ਗੁਰਜੀਤ ਭਾਈ ਆਪਣੇ ਨੰਬਰ ਕਰਦੇ ਸਾਂਝੇ।
ਨੰਬਰ 8837680546।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।